ਅੱਜ ਕੱਲ ਆਲ ਇੰਡੀਆ ਦੇ ਵਿੱਚ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਲੱਗੀਆਂ ਪਈਆਂ। ਆਪਾਂ ਨੂੰ ਲੱਗਦਾ ਵੀ ਬੜੀ ਤਗੜੀ ਇਹ ਨੰਬਰ ਪਲੇਟਾਂ ਹੋਣਗੀਆਂ, ਪਰ ਤੁਸੀਂ ਯਕੀਨ ਮੰਨੋ ਵੀ ਇਹ ਤਾਂ ਕੁਝ ਵੀ ਨਹੀਂ ਹੈ। ਕੋਈ ਇਹਨਾਂ ਦੀ ਹਾਈ ਸਿਕਿਉਰਿਟੀ ਨਹੀਂ ਹੈ, ਇਹ ਤਾਂ ਆਨਲਾਈਨ ਹੀ ਮਿਲੀ ਜਾਂਦੀ ਹੈ। ਸਾਨੂੰ ਇਸ ਚੀਜ਼ ਦਾ ਉਦੋਂ ਪਤਾ ਲੱਗਿਆ, ਕਿਸੇ ਦਾ ਕੋਈ ਸਕੂਟਰੀ ਚੋਰੀ ਹੋ ਗਈ ਸੀਗੀ। ਸਕੂਟਰੀ ਚੋਰੀ ਕਰਨ ਵਾਲੇ ਚੋਰ ਐਕਟਿਵਾ ਤੇ ਬਹਿ ਕੇ ਆਏ ਸੀਗੇ। ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਆ ਗਏ। ਜਦੋਂ ਉਹਨਾਂ ਦੀ ਐਕਟਿਵਾ, ਜਿਹੜੇ ਚੋਰਾਂ ਦੀ ਐਕਟਿਵਾ ਸੀਗੀ, ਉਹਨਾਂ ਦਾ ਜਦੋਂ ਨੰਬਰ ਭਰ ਕੇ ਦੇਖਿਆ ਤਾਂ ਉਹ ਪਤਾ ਲੱਗਿਆ ਵੀ ਉਹ ਤਾਂ ਪਲੈਟੀਨਾ ਮੋਟਰਸਾਈਕਲ ਦਾ ਨੰਬਰ ਹੈ। ਸਕੂਟਰੀ ਚੋਰੀ ਬਠਿੰਡੇ ਹੋਈ ਰੇਲਵੇ ਰੋਡ ਦੇ ਉੱਤੇ। ਜਿਹੜਾ ਮੋਟਰਸਾਈਕਲ ਸੀ ਉਹ ਪਲੈਟੀਨਾ ਮੋਟਰਸਾਈਕਲ, ਉਹ ਫਾਜ਼ਿਲਕਾ ਵਾਲੀ ਸਾਈਡ ਵਾਲੇ ਏਰੀਏ ਦੇ ਉੱਤੇ ਰਜਿਸਟਰਡ ਸੀਗਾ, ਉਧਰ ਦੇ ਆਰਟੀਓ ਦਾ। ਲੇਕਿਨ ਉਹ ਜਿਹੜਾ ਨੰਬਰ ਪਲੇਟਾਂ ਲੱਗੀਆਂ ਸੀਗੀਆਂ, ਉਹ ਬਕਾਇਦਾ ਐਕਟਿਵਾ ਦੀ ਲੱਗੀਆਂ ਹੋਈਆਂ ਸੀ। ਐਕਟਿਵਾ ਦੇ ਉੱਤੇ ਮੋਟਰਸਾਈਕਲ ਦੀਆਂ ਨੰਬਰ ਪਲੇਟਾਂ, ਹਾਈ ਸਿਕਿਉਰਿਟੀ ਨੰਬਰ ਪਲੇਟ ਸੀ। ਅਸੀਂ ਜਦੋਂ ਪੋਸਟ ਪਾਈ ਵੀ ਇਹ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈਗਾ, ਤਾਂ ਸੋਸ਼ਲ ਮੀਡੀਆ ਦੇ ਉੱਤੇ ਹੀ ਸਾਡੇ ਕੁਝ ਭਰਾਵਾਂ ਨੇ ਦੱਸਿਆ ਕਿ ਇਹ ਤਾਂ Amazon, Flipkart ਵਰਗੀ ਆਨਲਾਈਨ ਸਾਈਟਾਂ ਦੇ ਉੱਤੇ ਤੁਸੀਂ ਆਰਡਰ ਪਾਓ, ਉਹ ਤਾਂ ਕੋਈ ਆਈਡੀ ਪ੍ਰੂਫ ਵੀ ਨਹੀਂ ਲੈਂਦੇ ਤੇ ਸਿੱਧੀ ਭੇਜ ਦਿੰਦੇ ਹੈਗੇ ਆ। ਜਿਹੜਾ ਵੀ ਤੁਸੀਂ ਨੰਬਰ ਲਿਖ ਕੇ ਭੇਜੋਗੇ ਵੀ ਇਸ ਨੰਬਰ ਪਲੇਟ ਦੀ ਸਾਨੂੰ ਨੰਬਰ ਪਲੇਟ ਚਾਹੀਦੀ ਹੈਗੀ ਹੈ ਇਸ ਨੰਬਰ ਦੀ, ਤਾਂ ਤੁਹਾਡੇ ਘਰੇ ਪਹੁੰਚ ਜਾਣਗੀਆਂ 5-4 ਦਿਨਾਂ ਦੇ ਵਿੱਚ ਹੀ। ਸਾਨੂੰ ਇਸ ਗੱਲ ਤੇ ਯਕੀਨ ਨਹੀਂ ਹੋਇਆ ਵੀ ਐਡੀ ਵੱਡੀ ਸਾਈਟ ਹੈ Amazon, Flipkart, ਵੀ ਐਂ ਤਾਂ ਕੋਈ ਵੀ ਮੰਗਾ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰਾਈਮ ਕਰ ਦੂਗਾ, ਜਿਵੇਂ ਆ ਬਠਿੰਡੇ ਚੋਰੀ ਹੋਈ। ਫਿਰ ਅਸੀਂ ਇਸ ਚੀਜ਼ ਦੇ ਉੱਤੇ ਦੇਖਿਆ ਇਸ ਚੀਜ਼ ਨੂੰ ਤੇ ਵਾਕਈ ਇਹ ਗੱਲ ਸਹੀ ਹੈ। ਜਦੋਂ ਕਿ ਕੋਈ ਵੀ ਹਾਈ ਸਿਕਿਉਰਿਟੀ ਨੰਬਰ ਪਲੇਟ ਲੈਣ ਦੇ ਲਈ ਜਿਹੜਾ ਸਿਸਟਮ ਬਣਿਆ ਹੋਇਆ ਹੈਗਾ ਸਰਕਾਰ ਦਾ, ਉਹਦੇ ਵਿੱਚ ਉਹ ਰਜਿਸਟ੍ਰੇਸ਼ਨ ਜਿਹੜੀ ਕਾਪੀ ਹੁੰਦੀ ਹੈ, ਆਰਸੀ ਹੁੰਦੀ ਹੈ ਆਪਣੀ, ਆਰਸੀ ਦੀ ਵੀ ਕਾਪੀ ਦੇ ਵਿੱਚ ਜਿਹੜੀ ਡਿਟੇਲ ਹੁੰਦੀ ਹੈ, ਚੈਸੀ ਨੰਬਰ, ਇੰਜਨ ਨੰਬਰ, ਉਹ ਵੀ ਭਰਨਾ ਪੈਂਦਾ ਹੈ। ਉਸ ਤੋਂ ਬਾਅਦ ਉਹਦੀ ਇੱਕ ਸਲਿੱਪ ਜਾਰੀ ਹੁੰਦੀ ਹੈ। ਜਦੋਂ ਆਪਾਂ ਉਹ ਹਾਈ ਸਿਕਿਉਰਿਟੀ ਨੰਬਰ ਪਲੇਟ ਲਈ ਲਗਵਾਉਣ ਲਈ ਜਾਂਦੇ ਹੈਗੇ ਆ, ਉਹ ਆਰਸੀ ਇੱਕ ਵਾਰ ਉਹ ਵੀ ਮੈਨੂਅਲੀ ਚੈੱਕ ਕਰਦੇ ਹੈਗੇ ਵੀ ਆਰਸੀ ਦਿਖਾਓ ਗੱਡੀ ਦੀ। ਤੇ ਜੇ ਤੁਸੀਂ ਇਹਦੇ ਉੱਤੇ ਆਰਡਰ ਕਰਨਾ ਹੈ Amazon ਜਾਂ Flipkart ਦੇ ਉੱਤੇ, ਤਾਂ ਬੜੀ ਹੈਰਾਨੀ ਵਾਲੀ ਗੱਲ ਹੈ, ਕੋਈ ਡਾਕੂਮੈਂਟ ਨਹੀਂ ਪੁੱਛਦੇ, ਕਹਿੰਦੇ ਨੰਬਰ ਭਰੋ ਗੱਡੀ ਦਾ। ਤੁਸੀਂ ਨੰਬਰ ਭਰੋ, ਉਸ ਤੋਂ ਬਾਅਦ ਉਹ ਪੇਮੈਂਟ ਮੰਗਦੇ ਆ, ਤੁਸੀਂ ਪੇਮੈਂਟ ਕਰ ਦਿਓ। ਪੇਮੈਂਟ ਕਰਨ ਤੋਂ ਬਾਅਦ 5 ਦਿਨਾਂ ਦੇ ਵਿੱਚ, 4 ਦਿਨਾਂ ਦੇ ਵਿੱਚ ਤੁਹਾਡੇ ਘਰੇ ਨੰਬਰ ਪਲੇਟਾਂ ਆ ਜਾਣਗੀਆਂ। ਉਹ ਜਿਹੜੇ ਮਰਜ਼ੀ ਆਪਦੇ ਵਹੀਕਲ ਦੇ ਉੱਤੇ ਤੁਸੀਂ ਲਗਾਓ, ਕੋਈ ਪਾਸਿੰਗ ਦੀ ਲੋੜ ਨਹੀਂ, ਕੋਈ ਕਿਸੇ ਚੀਜ਼ ਦੀ ਲੋੜ ਨਹੀਂ। ਗੱਡੀ ਦੀ ਆਰਸੀ ਐਕਸਪਾਇਰ ਹੋਈ ਪਈ ਹੋਵੇ, ਤੁਸੀਂ ਨਵੀਆਂ ਸਿਕਿਉਰਿਟੀ ਨੰਬਰ ਪਲੇਟਾਂ ਲਗਵਾਓ, ਜਿੱਥੇ ਮਰਜ਼ੀ ਗੱਡੀ ਚਲਾਓ। ਇਹ ਸਕੈਮ ਚੱਲੀ ਜਾਂਦਾ ਐਡਾ ਵੱਡਾ, ਤੇ ਇਹਦੇ ਉੱਤੇ ਸੈਂਟਰ ਗਵਰਨਮੈਂਟ ਦਾ ਕੋਈ ਧਿਆਨ ਹੀ ਹੈ ਨਹੀਂ। ਤੁਸੀਂ ਖੁਦ ਦੇਖੋ ਵੀ ਇਹ ਕਿਸ ਤਰ੍ਹਾਂ ਸਕੈਮ ਚੱਲ ਰਿਹਾ ਹੈਗਾ। ਹੁਣ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਆਪਾਂ Amazon ਦੀ ਜਿਹੜੀ ਸਾਈਟ ਆ ਉਹ ਵਰਲਡ ਵਾਈਡ ਹੈ। ਆਪਾਂ Amazon ਤੇ ਚੈੱਕ ਕਰਦੇ ਹੈਗੇ ਆ, ਤੁਹਾਨੂੰ ਵੀ ਦਿਖਾਉਂਦੇ ਆ, ਤੁਸੀਂ ਧਿਆਨ ਨਾਲ ਦੇਖਿਓ ਸਾਰੀ ਚੀਜ਼। ਆਹ ਦੇਖੋ, ਆਪਾਂ Amazon ਦੀ ਸਾਈਟ ਦੇ ਉੱਤੇ ਹਾਈ ਸਿਕਿਉਰਿਟੀ ਨੰਬਰ ਪਲੇਟ ਭਰ ਕੇ ਇਸ ਨੂੰ ਖੋਲ ਲਿਆ। Amazon ਦੀ ਸਾਈਟ ਹੈ ਇਹ, ਤੇ ਆਪਾਂ ਦੇਖਦੇ ਹੈਗੇ ਆ, ਕਈ ਇਹਦੇ 'ਚ ਲਿੰਕ ਖੁੱਲ ਗਏ। ਜਿਵੇਂ ਆਹ 449 ਰੁਪਏ 'ਚ ਭੇਜਦੇ ਆ, ਇਹ 549 'ਚ ਭੇਜਦੇ ਆ, ਇਹ 399 'ਚ ਭੇਜਦੇ ਆ। ਇਹ ਅੱਗੇ ਲੌਕ ਵਗੈਰਾ ਆ ਗਏ। ਆਪਾਂ 399 ਵਾਲੀ ਨੂੰ ਚੈੱਕ ਕਰਦੇ ਆ। ਆਹ 399 ਵਾਲੀ ਆਪਾਂ ਖੋਲ ਲਈ।
ਤੇ ਉਸ ਤੋਂ ਬਾਅਦ ਇੱਥੇ ਲਿਖਿਆ ਹੈਗਾ, ਸਾਈਡ ਦੇ ਉੱਤੇ ਦੇਖੋ ਲਿਖਿਆ ਹੈ ਕਸਟਮਾਈਜ਼ਡ ਨਾਓ, ਮਤਲਬ ਤੁਸੀਂ ਆਪਦਾ ਨੰਬਰ ਭਰੋ। ਆਪਾਂ ਕਸਟਮਾਈਜ਼ਡ ਨਾਓ ਤੇ ਭਰਤਾ। ਇਹਦੇ ਉੱਤੇ ਆਪਾਂ ਗੱਡੀ ਦਾ ਕੋਈ ਨੰਬਰ ਭਰਨਾ ਹੈਗਾ, ਕਹਿੰਦੇ ਨੰਬਰ ਭਰੋ ਇਹਦੇ ਉੱਤੇ। ਆਪਾਂ ਨੰਬਰ ਭਰ ਦਿੰਨੇ ਆ, ਇੱਕ ਬਾਈਕ ਦਾ ਨੰਬਰ ਭਰ ਦਿੰਨੇ ਆ ਵੈਸੇ ਹੀ। ਚਲੋ, ਸਾਡੇ ਕੋਲ ਬਾਈਕ ਹੈ ਜਿਹੜਾ PB03Y 0759। ਹੁਣ ਉਸ ਤੋਂ ਬਾਅਦ ਥੱਲੇ ਦੇਖਦੇ ਆ, ਦੁਬਾਰਾ ਫੇਰ ਭਰਿਆ ਉਹਨਾਂ ਨੇ, ਕਹਿੰਦੇ ਦੁਬਾਰਾ ਭਰੋ ਉਸ ਨੂੰ। ਆ ਦੁਬਾਰਾ ਭਰ ਦਿੰਨੇ ਆ PB03Y 0759। ਉਸ ਤੋਂ ਬਾਅਦ ਐਡ ਟੂ ਕਾਰਟ the option ਆ ਗਿਆ, ਐਡ ਟੂ ਕਾਰਟ ਦੱਬਤਾ। ਐਡ ਟੂ ਕਾਰਟ ਆ, ਪ੍ਰੋਸੈਸਿੰਗ ਹੋ ਰਹੀ ਹੈ। ਲੋ ਜੀ, ਆ ਆ ਗਿਆ go to cart. Go to cart ਦੇ ਵਿੱਚ ਆ ਦੇਖੋ, ਆਪਾਂ ਇਹ ਨੰਬਰ ਦਾ ਭਰਿਆ ਹੈਗਾ, bike number plate set front and back vehicles registration plate Indian style with, ਆ ਦੇਖੋ, ਆਹ ਸਾਰਾ ਕੁਝ ਆ ਗਿਆ। ਪ੍ਰੋਸੀਡ ਟੂ ਬਾਈ 399 ਰੁਪਏ ਚ। ਆ ਹੁਣ ਦੇਖ ਲਓ, ਪ੍ਰੋਸੀਡ ਟੂ ਬਾਈ ਕਰਨ ਤੋਂ ਬਾਅਦ ਇਹ ਪੇਮੈਂਟ ਮੈਥਡ ਪੁੱਛ ਰਹੇ ਹੈਗੇ ਆ ਵੀ ਕਿਸ ਤਰ੍ਹਾਂ ਕਰਨਾ ਹੈ, ਕ੍ਰੈਡਿਟ ਕਾਰਡ ਤੋਂ ਕਰਨਾ ਹੈ, ਡੈਬਿਟ ਕਾਰਡ ਤੋਂ ਕਰਨਾ ਹੈ, ਨੈਟ ਬੈਂਕਿੰਗ ਕਰਨੀ ਹੈ, scan and pay with UPI। ਇੱਕ ਵਾਰ ਆਹ ਦੱਬ ਕੇ ਦੇਖ ਲੈਂਦੇ ਆ ਆਪਸ਼ਨ, ਸਕੈਨ ਕਰਕੇ ਦੇਖੀਏ ਪੇਮੈਂਟ ਕਰਨ ਦਾ। ਆਹ ਥੱਲੇ ਆ ਗਿਆ use this method, pay with UPI। ਆਹ ਦੇਖੋ, ਆਹ ਮੰਗ ਲਿਆ ਅੱਗੇ, UPI code ਮੰਗ ਲਿਆ ਵੀ ਇਹਦੇ ਵਿੱਚ ਤੁਸੀਂ ਪੇਮੈਂਟ ਕਰ ਦਿਓ। ਮੈਂ ਤੁਹਾਨੂੰ ਇਹ ਕਲੀਅਰ ਨਹੀਂ ਦਿਖਾਣਾ ਚਾਹੁੰਦਾ ਜੀ, ਚਲੋ ਆਪਾਂ ਕਾਹਦੇ ਵਾਸਤੇ ਕਰਨਾ ਹੈਗਾ ਵੀ ਕੋਈ ਹੋਰ ਅਣਜਾਣ ਬੰਦਾ ਇਹਦੀ ਪੇਮੈਂਟ ਨਾ ਕਰ ਦੇਵੇ। ਆਹ ਦੇਖੋ, ਮਤਲਬ ਇਸ ਤੋਂ ਬਾਅਦ ਤੁਸੀਂ ਇਸ ਨੂੰ ਪੇਮੈਂਟ ਕਰ ਦਿਓ। ਪੇਮੈਂਟ ਕਰਨ ਤੋਂ ਬਾਅਦ ਤੁਹਾਡਾ ਆਰਡਰ ਕੰਪਲੀਟ ਹੋ ਜਾਊਗਾ। ਆਹ ਹੁਣ ਸਾਰਾ ਤੁਸੀਂ ਲਾਈਵ ਦੇਖ ਲਿਆ ਸਾਰੇ ਲੋਕਾਂ ਨੇ। ਅਸੀਂ ਕਹਿੰਦੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਸੀਂ ਇਹਦੀ ਕੰਪਲੇਂਟ ਵੀ ਪਾਵਾਂਗੇ, ਤੁਹਾਡੇ ਸ਼ੇਅਰ ਦੇ ਨਾਲ ਵੀ ਇਹ ਚੀਜ਼ ਅਫਸਰਾਂ ਤੱਕ ਵੀ ਪਹੁੰਚੇ, ਸਰਕਾਰ ਤੱਕ ਵੀ ਪਹੁੰਚੇ। ਆਲ ਇੰਡੀਆ ਦੇ ਵਿੱਚ ਮਤਲਬ ਇਹ ਚੱਲੀ ਜਾਂਦਾ ਹੈਗਾ। ਜਿਹੜਾ ਮਰਜ਼ੀ ਘਰੇ ਬੈਠਾ ਕਿਸੇ ਵੀ ਨੰਬਰ ਨੂੰ ਭਰ ਦਿਓ, ਕੋਈ RC ਨਹੀਂ ਪੁੱਛਦੇ, ਕੋਈ ਇੰਜਨ ਨੰਬਰ, ਕੋਈ ਚੈਸੀ ਨੰਬਰ ਪਾਉਣ ਦੀ ਜ਼ਰੂਰਤ ਨਹੀਂ, ਨੰਬਰ ਪਲੇਟ ਤਿਆਰ। ਮਤਲਬ ਕੋਈ ਵੀ ਤੁਸੀਂ ਕ੍ਰਾਈਮ ਕਰੋ, ਕਿਸੇ ਦੀ ਕਿਡਨੈਪਿੰਗ ਕਰੋ, ਕੋਈ ਹੋਰ ਵੱਡਾ ਕ੍ਰਾਈਮ ਕਰੋ, ਕੋਈ ਚੋਰੀ ਡਕੈਤੀ ਕਰਨ ਲੋਕ, ਆ ਸਕੂਟਰੀ ਚੋਰੀ ਕਰਨ, ਕੋਈ ਕਿਸੇ ਦੀ ਚੈਨ ਝਪਟੇ, ਕੋਈ ਮੋਬਾਈਲ ਖੋਹ ਕੇ ਭੱਜੇ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਜੇ ਨੰਬਰ ਟਰੇਸ ਹੋਊਗਾ CCTV ਕੈਮਰੇ ਦੇ ਵਿੱਚ ਜਾਂ ਕੋਈ ਬੰਦਾ ਨੋਟ ਕਰ ਲੂਗਾ ਮੌਕੇ ਤੇ ਵਾਰਦਾਤ ਦਾ, ਤੇ ਜਦੋਂ ਸਰਚ ਕਰਾਂਗੇ, ਉਹ ਦੇਖਾਂਗੇ ਵੀ ਇਹ ਤਾਂ ਨੰਬਰ ਮੌਜੂਦ ਹੀ ਨਹੀਂ ਹੈਗਾ। ਜਿਵੇਂ ਆ ਬਠਿੰਡੇ ਵਾਲੀ ਤੁਹਾਨੂੰ ਮੈਂ ਦੱਸ ਕੇ ਹਟਿਆ ਹੈਗਾ ਵੀ ਬਠਿੰਡੇ ਦੇ ਵਿੱਚ ਸਕੂਟਰੀ ਚੋਰੀ ਕਰਨ ਵਾਸਤੇ ਚੋਰ ਆਏ, ਸਕੂਟਰੀ ਦੇ ਉੱਤੇ ਬਹਿ ਕੇ ਆਏ, CCTV 'ਚ ਸਕੂਟਰੀ ਆ ਗਈ। ਜਦੋਂ ਉਹਦਾ ਨੰਬਰ ਦੇਖਿਆ, ਉਹ ਪਲੈਟੀਨਾ ਮੋਟਰਸਾਈਕਲ ਦਾ ਤੇ ਉਹ ਹੈ ਵੀ ਫਾਜ਼ਿਲਕਾ ਦਾ ਨੰਬਰ। ਉਹ ਬੰਦੇ ਦੇ ਉੱਤੇ ਹੁਣ ਜੇ ਕੋਈ ਕਾਰਵਾਈ ਕਰੋਗੇ, ਉਹ ਕਿਵੇਂ ਕਰ ਪਾਓਗੇ? ਉਹ ਤਾਂ ਆਪਦੇ ਘਰੇ ਬੈਠਾ ਹੈ। ਮਤਲਬ ਉਹ ਜਾਅਲੀ ਨੰਬਰ ਪਲੇਟਾਂ ਲਾ ਲਾ ਕੇ ਕੰਮ ਹੋਈ ਜਾਂਦਾ ਹੈਗਾ। ਤੇ ਇਸ ਤਰ੍ਹਾਂ ਦੀਆਂ ਸਾਈਟਾਂ, ਐਮਾਜ਼ੋਨ ਵਰਗੀਆਂ ਸਾਈਟਾਂ, ਫਲਿੱਪਕਾਰਟ ਵਰਗੀ ਸਾਈਟ ਦੇ ਉੱਤੇ, ਜਿਹੜੀ ਐਡੇ ਵੱਡੇ ਲੈਵਲ ਦੀਆਂ ਸਾਈਟਸ ਹੈਗੀਆਂ, ਬਿਨਾਂ ਕੋਈ ਡਾਕੂਮੈਂਟਸ ਲਿੱਤੇ ਨੰਬਰ ਪਲੇਟਾਂ ਘਰੇ ਪਹੁੰਚਾ ਰਹੇ ਹੈਗੇ ਆ। ਐਡੇ ਇਲੀਗਲ ਕੰਮ ਚੱਲੀ ਜਾਂਦੇ ਆ, ਇਹਨਾਂ ਨੂੰ ਕੌਣ ਨਕੇਲ ਪਾਊਗਾ? ਕਿੱਥੇ ਸੁੱਤਾ ਪਿਆ ਸਾਡਾ ਪ੍ਰਸ਼ਾਸਨ ਤੇ ਸਾਡੀ ਗਵਰਨਮੈਂਟ?
ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ ਇਹਨਾਂ ਨੂੰ ਜਗਾਈਏ।